ਯਾਤਰਾ ਸ਼ੁਰੂ ਕੀਤੀ ਗਈ ਹੈ, ਉਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੋਗੇ?
ਇਹ ਜੀ ਅੱਜ ਸੁਲਤਾਨਪੁਰ ਲੋਧੀ ਤੋਂ ਪਹਿਲੀ ਬੱਸ ਯਾਤਰਾ ਲਈ ਰਵਾਨਾ ਹੋਈ ਹੈ। ਅਸੀਂ ਬਹੁਤ-ਬਹੁਤ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦੇ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੇ ਹਲਕੇ ਵਿੱਚੋਂ ਤੀਰਥ ਯਾਤਰਾ ਸ਼ੁਰੂ ਕਰਵਾਈ ਹੈ ਤੇ ਅਸੀਂ ਬਹੁਤ-ਬਹੁਤ ਧੰਨਵਾਦੀ ਹਾਂ। ਸੰਗਤ ਬਹੁਤ ਖੁਸ਼ ਹੈ ਇਸ ਲਈ ਉਪਰਾਲੇ ਤੇ। ਤੇ
ਕਿਸ ਤਰ੍ਹਾਂ ਪ੍ਰਬੰਧ ਕੀਤੇ ਗਏ ਬੱਸ ਵਿੱਚ?
ਬੱਸ ਵਿੱਚ ਹਰੇਕ ਯਾਤਰੂ ਦੇ ਖਾਣ ਪੀਣ ਦਾ ਤੇ ਵਧੀਆ ਬੈਠਣ ਦਾ ਸਾਰਾ ਪ੍ਰਬੰਧ ਕੀਤਾ ਗਿਆ ਹੈ। ਉਹਨਾਂ ਨੂੰ ਜੋ ਵੀ ਕੰਬਲ, ਚਾਦਰਾਂ ਉਹ ਅਵੇਲੇਬਲ ਕਰਵਾਈਆਂ ਗਈਆਂ। ਸਰਕਾਰ ਵੱਲੋਂ ਪ੍ਰੋਪਰ ਸਾਰੇ ਪ੍ਰਬੰਧ ਨੇ ਜੀ।
ਇਹ ਯਾਤਰਾ, ਪਹਿਲੀ ਯਾਤਰਾ ਕਿੱਥੇ ਜਾ ਰਹੀ ਹੈ?
ਇਹ ਅਨੰਦਪੁਰ ਸਾਹਿਬ ਜਾ ਰਹੀ ਹੈ ਜੀ। ਅਨੰਦਪੁਰ ਸਾਹਿਬ ਤੋਂ ਇਹ ਹਰਮੰਦਰ ਸਾਹਿਬ ਨੂੰ ਜਾਣਾ ਜੀ ਇਹਨਾਂ ਨੇ।
ਇਹ ਅੱਜ ਹੀ ਵਾਪਸ ਆ ਜਾਣੀ ਕਿ ਇੱਕ ਦਿਨ?
ਇਹ ਕੱਲ੍ਹ ਨੂੰ ਆਣਾ ਜੀ ਇਹਨਾਂ ਨੇ, ਇੱਕ ਦਿਨ।
ਕੁੱਲ ਕਿੰਨੀਆਂ ਸਵਾਰੀਆਂ ਬੱਸ?
ਟੋਟਲ ਤਰਤਾਲੀ ਸਵਾਰੀਆਂ ਜੀ ਬੱਸ ਵਿੱਚ।
ਦੇ ਲਈ ਬੱਸ ਰਵਾਨਾ ਕੀਤੀ ਜਾ ਰਹੀ ਹੈ, ਕਿੱਥੇ ਯਾਤਰਾ ਜਾ ਰਹੀ ਹੈ ਤੇ ਅ, ਕੀ ਮੁੱਖ ਮੰਤਵ ਸੀ ਇਸ ਯਾਤਰਾ ਨੂੰ ਆਰਗੇਨਾਈਜ਼ ਕਰਨ ਦਾ?
ਦੇਖੋ, ਇਹ ਪੰਜਾਬ ਸਰਕਾਰ ਦਾ ਜਿਹੜਾ ਇੱਕ ਉਪਰਾਲਾ ਸੀ, ਜਿਹਨੂੰ ਅਸੀਂ ਮੁੱਖ ਮੰਤਰੀ ਤੀਰਥ ਯਾਤਰਾ ਦੇ ਅ, ਉਪਰਾਲੇ ਦੇ ਨਾਮ ਨਾਲ ਜਾਣਦੇ ਹਾਂ। ਇਹਦੇ ਵਿੱਚ ਸਾਰੇ ਹਲਕਿਆਂ ਤੋਂ ਜਿਹੜੀ ਹੈ ਉਹ ਬੱਸਾਂ ਜਾਣੀਆਂ ਨੇ, ਸਾਰੇ ਧਾਰਮਿਕ ਸਥਾਨਾਂ ਵਾਸਤੇ ਜਾਣੀਆਂ ਨੇ ਤੇ ਉਹਦੇ ਥ- ਤਹਿਤ ਅੱਜ ਸੁਲਤਾਨਪੁਰ ਲੋਧੀ ਤੋਂ ਇੱਕ ਬੱਸ ਜਿਹੜੀ ਹੈ ਉਹ ਲਗਭਗ ਪੰਤਾਲੀ ਤੋਂ ਛਿਆਲੀ ਸ਼ਰਧਾਲੂਆਂ ਨੂੰ ਲੈ ਕੇ ਅ, ਸ਼੍ਰੀ ਅਨੰਦਪੁਰ ਸਾਹਿਬ ਜਿਹੜੀ ਉੱਥੇ ਮੱਥਾ ਟਿਕਾਏਗੀ ਤੇ ਰਾਤ ਉੱਥੇ ਇਹ ਬੱਸ ਜਿਹੜੀ ਹੈ ਸਟੇ ਕਰੇਗੀ ਤੇ ਕੱਲ ਨੂੰ ਵਾਪਸ ਇਹ ਦਰਬਾਰ ਸਾਹਿਬ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਹੁੰਦੀ ਹੋਈ ਵਾਪਸ ਸੁਲਤਾਨਪੁਰ ਲੋਧੀ ਇੱਥੇ ਪਹੁੰਚ ਜਾਏਗੀ। ਤੇ ਯਾਤਰੂਆਂ ਦੀ ਜਿਹੜੀ ਸਾਰੀ ਸੁੱਖ ਸਹੂਲਤ ਦਾ ਧਿਆਨ ਰੱਖਿਆ ਗਿਆ, ਉਹਨਾਂ ਦੇ ਖਾਣ ਪੀਣ ਦਾ, ਰਹਿਣ ਦਾ ਸਾਰਾ ਪ੍ਰਬੰਧ ਮਾਨਯੋਗ ਅਹ, ਪੰਜਾਬ ਸਰਕਾਰ ਵੱਲੋਂ ਜਿਹੜਾ ਹੈ, ਉਹ ਵਿਸ਼ੇਸ਼ ਉਪਰਾਲੇ ਰਾਹੀਂ ਕੀਤਾ ਗਿਆ।
ਤੁਹਾਡੇ ਤੇ ਕੀ ਕਹਿਣਾ ਚਾਹੁੰਦੇ ਹੋ ਜੀ?
ਦਲਬੀਰ ਸਿੰਘ, ਪਿੰਡ ਤੋਤੀ। ਜੋ ਇਹ ਉਪਰਾਲਾ ਕੀਤਾ ਭਗਵੰਤ ਮਾਨ ਸੀਐਮ ਸਾਹਿਬ ਨੇ, ਬਹੁਤ ਵਧੀਆ ਕੀਤਾ ਹੈ। ਗਰੀਬਾਂ ਦੇ ਹੱਕ 'ਚ ਹਰ ਸਦਾ ਰਹਿੰਦੇ ਆ। ਇਹ ਯਾਤਰਾ ਜਿਹੜੀ ਸਭ ਕੀਤੀ ਆ, ਬਹੁਤ ਵਧੀਆ ਕੀਤੀ ਆ। ਹਰ ਗਰੀਬ ਜਾ ਰਿਹਾ ਨੇ ਇੱਥੋਂ ਅਨੰਦਪੁਰ ਸਾਹਿਬ, ਉਸ ਤੋਂ ਬਾਅਦ ਆਪ- ਸ੍ਰੀ ਅੰਮ੍ਰਿਤਸਰ ਸਾਹਿਬ। ਹਾਂ, ਕੋਈ ਵੀ ਕੰਮ ਬਹੁਤ ਵਧੀਆ ਕਰ ਰਹੀ ਸਰਕਾਰ, ਜੋ ਇਸ ਸਾਡੇ ਭਗਵੰਤ ਮਾਨ ਨੇ, ਸੀਐਮ ਸਾਹਿਬ ਨੇ ਉਪਰਾਲਾ ਕੀਤਾ, ਜਿਹੜੀ ਜਾ ਰਹੀ ਹੈ ਯਾਤਰਾ ਜਾ ਰਹੀ, ਬਹੁਤ ਵਧੀਆ ਜਾ ਰਹੇ ਨੇ।
ਤੁਹਾਡੇ ਲਈ ਜਿਹੜੇ ਪ੍ਰਸ਼ਾਸਨ ਵੱਲੋਂ ਕਿਵੇਂ ਜਿਹੇ ਪ੍ਰਬੰਧ ਕੀਤੇ ਗਏ ਨੇ?
ਬਹੁਤ ਵਧੀਆ ਜੀ ਪ੍ਰਬੰਧ, ਬੱਸ ਮਿਲੀ ਆ ਬਹੁਤ ਵਧੀਆ। ਸਾਰੀ ਜਨਤਾ ਜੋ ਵੀ ਬੜੇ ਖੁਸ਼ ਹੋ ਕੇ ਜਾ ਰਹੀ ਸਭ ਤੋਂ। ਇਹ ਗੱਲ ਦੀ ਨਹੀਂ ਕੋਈ ਕਸੋੜ ਕਿਸੇ ਨੂੰ।
ਇਹ ਉਪਰਾਲਾ ਜਿਹੜਾ ਹੋਇਆ ਤਾਂ ਬਹੁਤ ਵਧੀਆ ਹੋਇਆ। ਜਿਹੜਾ ਗਰੀਬਾਂ ਲੋਕਾਂ ਨੂੰ ਜਿਹੜੇ ਨਹੀਂ ਜਾ ਸਕਦੇ, ਉਹ ਅੱਜ ਯਾਤਰਾ ਤੇ ਜਾ ਰਹੇ ਆ। ਇੱਥੋਂ ਅੰਮ੍ਰਿਤਸਰ ਤੋਂ ਅਹ, ਅਨੰਦਪੁਰ ਸਾਹਿਬ ਤੋਂ ਫਿਰ ਅੰਮ੍ਰਿਤਸਰ ਆਉਣੇ ਆ। ਇਦਾਂ ਦਾ ਅੱਜ ਤੱਕ ਜੋ ਮੁੱਖ ਮੰਤਰੀ ਬਣਿਆ, ਕੋਈ ਨਹੀਂ ਕਿਸੇ ਨੇ ਉਪਰਾਲਾ ਕੀਤਾ ਜੋ ਸੀਐਮ ਸਾਹਿਬ ਭਗਵੰਤ ਮਾਨ ਕਰ ਰਹੇ ਆ। ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਜਿਹੜਾ ਗਰੀਬਾਂ ਹੱਕ 'ਚ ਹਰ ਵਰਗ ਦੇ ਲੋਕ ਜਿਹੜੇ ਗਰੀਬ ਨੇ, ਸਾਰੇ ਇਹਦੇ ਨਾਲ ਜੁੜੇ ਆ। ਉਪਰਾਲਾ ਬਹੁਤ ਵਧੀਆ ਕਰ ਰਹੇ ਆ ਜੀ।
ਤੇ ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਗੁਲਵਿੰਦਰ ਕੌਰ ਜੀ, ਪਿੰਡ ਕਿਸ਼ਨ ਸਿੰਘ ਵਾਲਾ। ਮੈਂ ਬਹੁਤ ਬਹੁਤ ਧੰਨਵਾਦ ਕਰਦੀ ਮੁੱਖ ਮੰਤਰੀ ਸਾਹਿਬ ਦੇ, ਸਾਨੂੰ ਵੀ ਗਰੀਬਾਂ ਨੂੰ ਮੌਕਾ ਮਿਲਿਆ ਯਾਤਰਾ ਕਰਨ ਦਾ।
ਕਿਵੇਂ ਦੇਖਦੇ ਹੋ ਇਸ ਉਪਰਾਲੇ ਨੂੰ?
ਇਸ ਉਪਰਾਲੇ ਨੂੰ ਬਹੁਤ ਵਧੀਆ ਜੀ।
ਕਿੱਦਾਂ ਦੇ ਜਿਹੜੀ ਸਹੂਲਤ ਤੁਹਾਨੂੰ ਦਿੱਤੀ ਗਈ ਹੈ ਬੱਸ ਦੇ ਵਿੱਚ?
ਸਹੂਲਤ ਸਾਨੂੰ ਬਹੁਤ ਵਧੀਆ ਜੀ, ਅਸੀਂ ਫ੍ਰੀ ਚੱਲੇ ਯਾਤਰਾ 'ਚ। ਮੈਂ ਤਾਂ ਕਦੀ ਜ਼ਿੰਦਗੀ 'ਚ ਗਈ ਨਹੀਂ, ਪਹਿਲੀ ਵਾਰੀ ਚੱਲੀ ਆ। ਧੰਨਵਾਦ ਇਸ ਸਰਕਾਰ ਦੇ ਜਿਨ੍ਹਾਂ ਨੇ ਸਾਨੂੰ ਮੌਕਾ ਦਿੱਤਾ।